ਸੋ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੀ ਤਰਫੋਂ ਇਹ ਹੁਣ ਆਪਣੇ ਤੌਰ ਤੇ ਗੱਲ ਸਪਸ਼ਟ ਕੀਤੀ ਹੈ। ਚਲੋ ਪਹਿਲਾਂ ਲੋਕਾਂ ਦੇ ਵਿੱਚ ਸੀ ਤੇ ਅੱਛਾ ਸਟੈਪ ਹੈ, ਮੋਏ ਨੂੰ ਮੋੜਿਆ ਨਹੀਂ ਜਾ ਸਕਦਾ, ਪਰ ਜ਼ਿੰਦਗੀ ਜਿਉਣ ਲਈ ਇਸ ਤਰ੍ਹਾਂ ਦੇ ਸਬੱਬ ਅਪਣਾ ਲੈਣੇ ਚਾਹੀਦੇ ਨੇ। ਸੋ ਇਹ ਪਰਿਵਾਰ ਨੇ ਵਧੀਆ ਅਗਾਂਹ ਵਧੂ ਕਦਮ ਚੁੱਕਿਆ ਹੋਣਾ ਚਾਹੀਦਾ, ਕਿਉਂਕਿ ਤੁਸੀਂ ਵੇਖੋ ਕਿ ਬਹੁਤ ਸਾਰੇ ਲੋਕ ਨਾ ਜਿਹੜੇ ਆਪਣੇ ਪਰਿਵਾਰਕ ਮੈਂਬਰਾਂ ਦਾ ਜਿਹੜਾ ਸੀਮਨ ਹੈ ਉਹ ਵੀ ਸਟੋਰ ਕਰ ਲੈਂਦੇ ਨੇ। ਖੁਦਾ ਨਾ ਖਾਸਤਾ ਤੁਸੀਂ ਬੱਚਾ ਜਿਹੜਾ ਹੈਗਾ ਅਗਰ ਨਹੀਂ ਵੀ ਪਲਾਨ ਕਰਦੇ, ਆਉਣ ਵਾਲੇ ਸਮੇਂ ਪਲਾਨ ਕਰਦੇ ਹੋ, ਤਾਂ ਯੰਗ ਏਜ ਦੇ ਵਿੱਚ ਆਪਣੇ ਜਿਹੜੇ ਸ਼ੁਕਰਾਣੂ ਨੇ ਉਹ ਜਮ੍ਹਾਂ ਕੀਤੇ ਜਾ ਸਕਦੇ ਨੇ। ਇਸ ਤਰ੍ਹਾਂ ਦੇ ਬੈਂਕ ਵੀ ਬਣੇ ਹੋਏ ਨੇ, ਜਦੋਂ ਤੁਸੀਂ ਮੁਨਾਸਬ ਸਮਝੋ ਤਾਂ ਫਿਰ ਆਪਣਾ ਬੱਚਾ ਪੈਦਾ ਕਰ ਸਕਦੇ ਹੋ। ਇਸ ਸੰਬੰਧੀ ਮੂਸੇਵਾਲਾ ਦੇ ਮਾਤਾ ਜੀ ਚਰਨ ਕੌਰ ਨੇ IVF ਤਕਨੀਕ ਦਾ ਸਹਾਰਾ ਲਿਆ, ਜਿਸ ਨੂੰ ਇਨ ਵਿਟਰੋ ਫਰਟੀਲਾਈਜੇਸ਼ਨ ਕਹਿੰਦੇ ਨੇ, ਤੇ ਮੂਸੇਵਾਲਾ ਸਿੱਧੂ ਦੇ ਪਿਤਾ ਚਮਕੌਰ ਸਿੰਘ ਨੇ ਇਸ ਦੀ ਪੁਸ਼ਟੀ ਕੀਤੀ ਹੈ। ਮੈਨੂੰ ਯਾਦ ਹੈ, ਉਹ ਬੜੇ ਸਾਲ ਹੋ ਗਏ ਨੇ, ਟਾਈਮਜ਼ ਆਫ ਇੰਡੀਆ ਦੀ ਇੱਕ ਰਿਪੋਰਟ ਸੀ, ਹਰਿਆਣਾ ਦੇ ਵਿੱਚ ਵੀ ਇੱਕ ਔਰਤ ਨੇ ਆਪਣੇ ਪਤੀ ਦੀ ਮੌਤ ਤੋਂ ਬਾਅਦ ਇਸੇ ਤਕਨੀਕ ਨਾਲ, ਸ਼ਾਇਦ ਉਹ ਵੀ 55-58 ਸਾਲ ਉਮਰ ਸੀ, ਬੱਚਾ ਪੈਦਾ ਕੀਤਾ ਸੀ ਉਸਨੇ ਵੀ। ਉਸ ਪਰਿਵਾਰ ਨੇ, ਜਾਣੀ ਉਸ ਮ੍ਰਿਤਕ ਨੇ ਆਪਣਾ ਜਿਹੜਾ ਸ਼ੁਕਰਾਣੂ ਨੇ, ਸੀਮਨ ਹੈ, ਉਹ ਸਟੋਰ ਕਰਵਾਇਆ ਹੋਇਆ ਸੀਗਾ, ਜਿਸ ਤੋਂ ਬਾਅਦ ਉਸ ਔਰਤ ਨੇ ਕਿਸੇ ਕਾਰਨ ਆਪਣੇ ਪਤੀ ਦੀ ਅਣਹੋਂਦ ਦੇ ਵਿੱਚ ਆਪਣਾ ਬੱਚਾ ਪੈਦਾ ਕੀਤਾ ਸੀ। ਤੇ ਮੂਸੇਵਾਲੇ ਦੀ ਮਾਤਾ ਚਰਨ ਕੌਰ 3-4 ਮਹੀਨੇ ਤੋਂ ਆਪਣੇ ਘਰ ਦੇ ਵਿੱਚ ਰੈਸਟ ਕਰ ਰਹੇ ਨੇ, ਡਾਕਟਰਾਂ ਦੀ ਜਿਹੜੀ ਟੀਮ ਦੀ ਨਿਗਰਾਨੀ 'ਚ ਨੇ। ਤੇ ਮੂਸੇਵਾਲਾ ਕਿਉਂਕਿ ਇਕਲੌਤਾ ਬੱਚਾ ਸੀਗਾ, 29 ਮਈ 2022 ਨੂੰ ਉਸ ਦੀ ਹੱਤਿਆ ਕਰ ਦਿੱਤੀ ਸੀਗੀ ਤੇ ਫਿਰ ਬਿਲਕੁਲ ਪਰਿਵਾਰ ਦੇ ਵਿੱਚ ਜਿਉਣ ਦਾ ਕੋਈ ਸਬੱਬ ਨਹੀਂ ਸੀ। 58 ਵਰ੍ਹੇ ਉਮਰ ਹੈ ਚਰਨ ਕੌਰ ਜੀ ਦੀ, ਜਿਸ ਦੌਰਾਨ ਭਾਵੇਂ ਕਿ ਉਹਨਾਂ ਨੇ ਆਪਣੇ ਪੁੱਤਰ ਦਾ ਕਵਰਿੰਗ ਕੈਂਡੀਡੇਟ ਦਾ ਵੀ ਐਫੀਡੇਵਿਟ ਭਰਿਆ ਸੀਗਾ ਤੇ ਹੁਣ 58 ਸਾਲ ਉਮਰ ਹੈ, ਹਾਲਾਂਕਿ ਬਲਕੌਰ ਸਿੰਘ ਦੀ ਉਮਰ 60 ਸਾਲ ਦੇ ਕਰੀਬ ਹੈ। ਸੋ ਇਸ IVF ਤਕਨੀਕ ਨਾਲ ਇਹ ਟ੍ਰੀਟਮੈਂਟ ਕਰਾਇਆ। IVF ਤਕਨੀਕ ਯਾਨੀ ਕਿ ਇਨ ਵਿਟਰੋ ਫਰਟੀਲਾਈਜੇਸ਼ਨ, ਗਰਭ ਧਾਰਨ ਕਰਨ ਦਾ ਇੱਕ ਆਰਟੀਫਿਸ਼ੀਅਲ ਤਰੀਕਾ ਹੈ। ਇਸ ਪ੍ਰੋਸੈਸ ਦੇ ਤਹਿਤ ਬੱਚੇ ਨੂੰ ਇਸ ਪ੍ਰੋਸੈਸ ਦੇ ਤਹਿਤ ਜੰਮੇ ਹੋਏ ਬੱਚੇ ਨੂੰ ਟੈਸਟ ਟਿਊਬ ਬੇਬੀ ਵੀ ਕਿਹਾ ਜਾਂਦਾ। ਇਸ ਪ੍ਰਣਾਲੀ ਦੇ ਵਿੱਚ ਜਿਹੜੀ ਮਹਿਲਾ ਦੇ ਜਿਹੜੇ ਐਗਜ਼ ਹੁੰਦੇ ਨੇ, ਆਂਡੇ ਹੁੰਦੇ ਨੇ, ਤੇ ਪੁਰਸ਼ ਦਾ ਜਿਹੜਾ ਸਪਰਮ ਹੁੰਦਾ ਉਸ ਨੂੰ ਲੈਬ ਦੇ ਵਿੱਚ ਇਕੱਠੇ ਕਰਕੇ ਫਰਟੀਲਾਈਜ਼ ਕੀਤਾ ਜਾਂਦਾ, ਯਾਨੀ ਉਹਨਾਂ ਦੇ ਮੇਲ ਤੇ ਫੀਮੇਲ ਦੇ ਜਿਹੜੇ ਸੀਮਨ ਹੁੰਦਾ, ਐਗ ਹੁੰਦੇ ਨੇ ਤੇ ਉਹਨਾਂ ਦਾ ਜਿਹੜਾ ਸਪਰਮ ਹੁੰਦਾ ਹੈ ਮੇਲ ਦਾ, ਉਹਨਾਂ ਨੂੰ ਫਿਰ ਇੱਕ ਟਿਊਬ ਦੇ ਵਿੱਚ ਇਕੱਠੇ ਕਰਕੇ ਫਰਟਾਈਜ਼ ਕੀਤਾ ਜਾਂਦਾ, ਫਰਟਾਈਲ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਜਦੋਂ ਉਹ ਭਰੂਣ ਬਣਨਾ ਸ਼ੁਰੂ ਹੋ ਜਾਂਦਾ ਹੈ ਤੇ ਫਿਰ ਉਸ ਨੂੰ ਮਹਿਲਾ ਦੇ ਗਰਭ ਦੇ ਵਿੱਚ ਉਸ ਦੀ ਬੱਚੇਦਾਨੀ ਦੇ ਵਿੱਚ ਟਰਾਂਸਫਰ ਕਰ ਦਿੱਤਾ ਜਾਂਦਾ, ਯਾਨੀ ਕਿ ਆਪਸੀ ਤੌਰ ਤੇ ਸਰੀਰਕ ਸੰਬੰਧਾਂ ਦੀ ਇਸ ਦੇ ਵਿੱਚ ਜ਼ਰੂਰਤ ਨਹੀਂ ਹੁੰਦੀ। ਹਾਲਾਂਕਿ ਇਸ ਤਕਨੀਕ ਦੇ ਤਹਿਤ ਬਹੁਤ ਸਾਰੇ ਲੋਕ ਮਨ ਚਾਹਿਆ ਬੱਚਾ ਵੀ ਪੈਦਾ ਕਰਦੇ ਨੇ ਤੇ ਬਹੁਤ ਸਾਰੇ ਜਿਹੜੇ ਦੁਨੀਆ ਭਰ ਦੀਆਂ ਔਰਤਾਂ ਨੇ ਉਹ ਕਿਤੇ ਨਾ ਕਿਤੇ ਇੰਡੀਆ ਵੀ ਆਉਂਦੀਆਂ ਨੇ ਉਹ ਹਿਮਾਚਲ ਕਸ਼ਮੀਰ ਦਾ ਇੱਕ ਇਲਾਕਾ, ਉਸ ਇਲਾਕੇ ਦੇ ਜਿਹੜੇ ਉੱਥੋਂ ਦੇ ਸਥਾਨਕ ਵਸਿੰਦੇ ਨੇ ਜਿਨ੍ਹਾਂ ਦਾ ਸੰਬੰਧ ਸਿਕੰਦਰ ਆਜ਼ਮ ਨਾਲ ਜੁੜਦਾ ਹੈ, ਤੇ ਉਹਨਾਂ ਦੇ ਕੁਝ ਬੰਦੇ ਰਹਿੰਦੇ ਨੇ, ਉਹ ਉਹਨਾਂ ਤੋਂ ਵੀ ਸਪਰਮ ਲੈਣ ਆਉਂਦੀਆਂ ਨੇ, ਜਰਮਨਜ਼ ਨੇ ਜਿਹੜੇ ਪੁਰਾਣੇ। ਸੋ ਇਹ ਵੀ ਤਕਨੀਕ ਬੜੀ ਕਮਾਲ ਦੀ ਹੈ। ਜਾਂ ਫਿਰ ਜਿਵੇਂ ਉਹ ਵਿੱਕੀ ਡੋਨਰ ਨੇ ਦੋ ਤਿੰਨ ਫਿਲਮਾਂ ਬਣਾਈਆਂ ਨੇ ਨਾ, ਵਿੱਕੀ ਡੋਨਰ ਫਿਲਮ ਸੀ ਆਯੁਸ਼ਮਾਨ ਖੁਰਾਨਾ ਦੀ, ਉਹ ਇਸ ਮਾਮਲੇ ਦੇ ਵਿੱਚ ਆਈ ਸੀ। ਸੋ IVF ਦੀ ਸਫਲਤਾ ਕਿੰਨੀ ਕੁ ਸੰਭਵ ਹੈ ਜਾਂ ਸੰਭਾਵਨਾ? IVF ਗਰਭ ਧਾਰਨ ਕਰਨ ਦੇ ਲਈ ਇੱਕ ਸਰਲ ਪ੍ਰਕਿਰਿਆ ਜਿਸ ਦੇ ਵਿੱਚ ਬਹੁਤ ਸਾਰਾ ਜਾਂ ਸਰੀਰਕ ਪੇਨ ਜਾਂ ਕਿਸੇ ਹੋਰ ਤਰ੍ਹਾਂ ਦੀ ਜਿਹੜੀ ਸਮੱਸਿਆ ਨਹੀਂ ਹੁੰਦੀ, ਕੋਈ ਦਿੱਕਤ ਨਹੀਂ ਉਹਦੇ ਵਿੱਚ ਬਹੁਤੀ ਹੁੰਦੀ ਬੰਦੇ ਨੂੰ। ਇਹ ਇਲਾਜ ਕੋਈ ਬਹੁਤਾ ਮਹਿੰਗਾ ਵੀ ਨਹੀਂ, ਤਕਰੀਬਨ 1.5-2 ਲੱਖ ਰੁਪਏ ਦੇ ਖਰਚੇ ਦੇ ਨਾਲ ਇਹ IVF ਜਿਹੜਾ ਗਰਭ ਧਾਰਨ ਹੋ ਜਾਂਦਾ ਹੈ। ਤੇ ਲੇਕਿਨ ਇਸ ਟ੍ਰੀਟਮੈਂਟ ਦੀਆਂ ਸਫਲਤਾ ਦੀਆਂ ਸੰਭਾਵਨਾਵਾਂ 50% ਹੁੰਦੀਆਂ ਨੇ। 50 ਤੋਂ 60% ਮਹਿਲਾਵਾਂ ਪਹਿਲੀ ਵਾਰੀ IVF system ਦੇ ਨਾਲ ਗਰਭਵਤੀ ਹੋ ਜਾਂਦੀਆਂ ਨੇ। IVF ਦੇ ਵਿੱਚ ਤਕਰੀਬਨ 1.5 ਤੋਂ 2 ਲੱਖ ਰੁਪਏ ਦਾ ਖਰਚਾ ਆਉਂਦਾ। IVF ਕਰਨ ਦਾ ਜਿਹੜਾ ਸੁਝਾਅ ਹੈ ਸਿਰਫ ਜੋੜਿਆਂ ਨੂੰ ਦਿੱਤਾ ਜਾਂਦਾ, ਉਹਨਾਂ ਨੂੰ ਜਿਨ੍ਹਾਂ ਦੇ ਵਿੱਚ ਮਹਿਲਾ ਜਾਂ ਪੁਰਸ਼ ਦੀ ਫਰਟੀਲਿਟੀ ਰੇਟ ਕਮ ਹੁੰਦਾ, ਯਾਨੀ ਕਿ ਉਹਨਾਂ 'ਚ ਬੱਚੇ ਜਣਨ ਦਾ ਜਿਹੜਾ ਮਾਦਾ ਉਹ ਘੱਟ ਹੁੰਦਾ। ਸੋ ਅਜਿਹੇ ਦੇ ਵਿੱਚ ਮਹਿਲਾ ਦੇ ਜਿਹੜੇ ਐਗ ਹੁੰਦੇ ਨੇ, ਸ਼ੁਕਰਾਣੂ ਜੋ ਵੀ ਉਹਦੇ ਹੁੰਦੇ ਨੇ, ਉਹਨਾਂ ਦੇ ਘੱਟ ਬਣਦੇ ਨੇ ਜਾਂ ਪੁਰਸ਼ ਦੇ ਸ਼ੁਕਰਾਣੂਆਂ ਦੀ ਗੁਣਵੱਤਾ ਸਹੀ ਨਹੀਂ ਹੁੰਦੀ ਤੇ ਉਹਨਾਂ ਦਾ ਸੀਮਨ ਸਿਸਟਮ ਦਰੁਸਤ ਨਹੀਂ ਹੁੰਦਾ, ਫਿਰ ਇਸ ਨੂੰ IVF ਕੀਤਾ ਜਾਂਦਾ ਹੈ। ਸੋ ਜਿਹੜੇ ਜੋੜਿਆਂ ਦੇ ਵਿੱਚ ਇਸ ਤਰ੍ਹਾਂ ਦੀ ਸਮੱਸਿਆ ਨਹੀਂ ਹੁੰਦੀ, ਸੋ ਉਹਨਾਂ ਨੂੰ IUI ਕੀਤਾ ਜਾਂਦਾ। ਕਈ ਤਕਨੀਕ ਨੇ। ਐਗ ਅਤੇ ਸਪਰਮ ਨੂੰ ਫਿਰ ਮਾਂ ਦੇ ਗਰਭ ਦੀ ਜਗ੍ਹਾ ਲੈਬੋਰਟਰੀ ਦੇ ਵਿੱਚ ਪਹਿਲਾਂ ਟਿਊਬ ਦੇ ਵਿੱਚ ਭਰੂਣ ਤਿਆਰ ਕਰਨ ਦਾ ਪ੍ਰੋਸੈਸ ਇਨ ਵਿਟਰੋ ਫਰਟੀਲਾਈਜੇਸ਼ਨ ਯਾਨੀ ਕਿ IVF ਤਕਨੀਕ ਕਹਾਉਂਦੀ ਹੈ। ਸੋ ਇਸ ਤਰ੍ਹਾਂ ਤਕਰੀਬਨ ਜਿਹੜਾ ਭਰੂਣ ਹੈ ਉਸ ਨੂੰ ਫਾਈਨ ਪਲਾਸਟਿਕ ਟਿਊਬ ਦੇ ਜ਼ਰੀਏ ਮਹਿਲਾ ਦੀ ਕੁੱਖ ਦੇ ਵਿੱਚ ਰੱਖ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਫਿਰ ਬੱਚਾ ਮਾਂ ਦੇ ਗਰਭ ਦੇ ਵਿੱਚ ਹੀ ਪਲਦਾ, ਯਾਨੀ ਉਸੇ ਤਰ੍ਹਾਂ ਫਿਰ ਡਿਲੀਵਰੀ ਵੀ ਹੁੰਦੀ ਹੈ। ਸ਼ੁਰੂਆਤੀ ਪ੍ਰੋਸੈਸ ਲਗਭਗ 2 ਤੋਂ 3 ਹਫ਼ਤੇ ਲੱਗ ਜਾਂਦੇ ਨੇ। ਇਸ ਤਕਨੀਕ ਦੇ ਕਾਰਨ ਗਰਭ ਜਿਹੜਾ ਧਾਰਨ ਕਰਨਾ ਬੜਾ ਸਰਲ ਤੇ ਸੁਖਾਲਾ ਹੋ ਜਾਂਦਾ। ਜੋ ਜੋੜੇ ਬੇਬੀ ਬੱਚਾ ਪੈਦਾ ਕਰਨ ਤੋਂ ਸਮਰੱਥ ਨੇ ਜਾਂ ਕੋਈ ਕਮੀ ਪੇਸ਼ੀ ਹੈ, ਸੋ ਉਹਨਾਂ ਦਾ ਇਸ ਟ੍ਰੀਟਮੈਂਟ ਦੇ ਜ਼ਰੀਏ ਗਰਭ ਧਾਰਨ ਕਰਾਇਆ ਜਾਂਦਾ। ਸੋ ਇਹ ਅੱਜ ਕੱਲ੍ਹ ਆਮ ਹੋਣ ਲੱਗਾ। ਸੋ ਇਸ ਦੇ ਨਾਲ ਨਾਲ ਮਤਲਬ ਜਿਸ ਤਰ੍ਹਾਂ ਸੈਰੋਗੇਟ ਮਦਰ ਦਾ ਵੀ ਸਿਲਸਿਲਾ ਕਿ ਜੇ ਤੁਸੀਂ ਆਪਣੀ ਕੁੱਖ 'ਚ ਵੀ ਨਹੀਂ ਪੈਦਾ ਕਰਨਾ, ਬੱਚਾ ਆਪਣਾ ਪੈਦਾ ਕਰਨਾ। ਗੁਜਰਾਤ 'ਚੋਂ ਇਹ ਤਕਨੀਕ ਸ਼ੁਰੂ ਹੋਈ ਸੀ ਬੜੇ ਸਾਲ ਪਹਿਲਾਂ ਤੇ ਬਹੁਤ ਸਾਰੇ ਫੋਰਨਰ ਗੁਜਰਾਤ ਆਉਂਦੇ ਸੀ। ਉਹ ਕੋਈ ਲੋੜਵੰਦ ਮਾਂ ਜਿਹੜੀ ਕਿਸੇ ਦਾ ਬੱਚਾ ਪੈਦਾ ਕਰ ਸਕਦੀ ਹੈ, ਉਹ ਜਾਣੀ ਮੇਲ ਤੇ ਫੀਮੇਲ, ਜੇ ਤੁਹਾਡੀ ਕੁੱਖ ਠੀਕ ਨਹੀਂ, ਤੁਹਾਡਾ ਸਰੀਰ ਠੀਕ ਨਹੀਂ, ਜਾਂ ਤੁਸੀਂ ਆਪਣੀ ਦਿੱਖ ਦਰੁਸਤ ਰੱਖਣਾ ਹੀ ਚਾਹੁੰਦੇ ਹੋ ਕਿ ਭਾਈ ਮੇਰਾ ਪੇਟ ਨਾ ਵੱਡਾ ਹੋਵੇ, ਮੈਂ ਬੱਚਾ ਨਾ ਜੰਮਾਂ, ਤਾਂ ਉਹ ਇੰਡੀਅਨ ਮਦਰ ਇਸ ਮਾਮਲੇ 'ਚ ਬਹੁਤ ਬਿਹਤਰ ਸਮਝੀਆਂ ਜਾਂਦੀਆਂ ਨੇ ਬੱਚਿਆਂ ਪ੍ਰਤੀ। ਤੇ ਬਹੁਤ ਸਾਰੇ ਲੋਕ ਫਿਰ ਵਿਦੇਸ਼ 'ਚੋਂ ਵੀ ਜਾਂ ਦੇਸ਼ 'ਚ ਵੀ ਉਹ ਕੁੱਖ ਕਿਰਾਏ ਤੇ ਲੈਂਦੇ ਨੇ।
ਤੇ ਉਹ ਆਪਣੇ ਜਿਹੜੇ ਮੇਲ ਤੇ ਫੀਮੇਲ ਆਪਣਾ ਫਿਰ ਜਿਹੜਾ ਉਹ ਐਗ ਤੇ ਸਪਰਮ ਹੈ ਜਿਹੜਾ ਮੇਲ ਦਾ, ਉਹ ਮਿਲਾ ਕੇ ਉਸ ਬਗਾਨੀ ਔਰਤ ਦੇ ਕੁੱਖ ਦੇ ਵਿੱਚ ਰੱਖ ਦਿੰਦੇ ਨੇ। ਉਸ ਨੂੰ ਸਰੋਗੇਟ ਮਦਰ ਤਕਨੀਕ ਕਿਹਾ ਜਾਂਦਾ। ਹਾਲਾਂਕਿ ਇਸ ਦੇ ਵਿੱਚ ਕਾਨੂੰਨ ਵੀ ਆਇਆ। ਉਹ ਫਿਰ ਉਹ ਕੁਛ ਔਰਤ ਨੂੰ ਉਸ ਨੂੰ ਪੇ ਕਰਦੀਆਂ ਨੇ। ਜਿਸ ਤਰ੍ਹਾਂ ਇੱਕ ਦੋ ਕੇਸਾਂ ਦੇ ਵਿੱਚ ਮਤਲਬ ਨਾਨੀ ਨੇ ਵੀ ਆਪਣੇ ਦੋਹਤੇ ਪੈਦਾ ਕੀਤੇ ਆ, ਕਿਉਂਕਿ ਜੇ ਉਹ ਔਰਤ ਨੂੰ ਕੋਈ ਬਿਮਾਰੀ ਨਹੀਂ, ਉਹ ਦਰੁਸਤ ਹੈ ਮੈਡੀਕਲ ਜਾਂਚ ਦੇ ਵਿੱਚ, ਤਾਂ ਨਾਨੀ ਵੀ ਧੀ ਦੇ ਬੱਚੇ ਪੈਦਾ ਕਰ ਸਕਦੀ ਹੈ, ਜਵਾਈ ਦੇ ਬੱਚਾ ਜਾਂ ਧੀ ਦਾ ਬੱਚਾ ਆਪਣੇ ਕੁੱਖ 'ਚ ਪੈਦਾ ਕਰ ਸਕਦੀ ਹੈ। ਸੋ ਸਾਨੂੰ ਸਮੇਂ ਦੇ ਹਾਣੀ ਹੋਣਾ ਚਾਹੀਦਾ। ਜਿਸ ਤਰ੍ਹਾਂ ਆਪਾਂ ਤਾਂ ਪਹਿਲਾਂ ਵੀ ਉਮੀਦ ਕੀਤੀ ਸੀ ਕਿ ਇਹ ਤਕਨੀਕ ਅਪਣਾ ਲੈਣੀ ਚਾਹੀਦੀ ਹੈ। ਸੋ ਸਿੱਧੂ ਮੂਸੇਵਾਲਾ ਦੇ ਪਰਿਵਾਰ ਨੇ ਅਪਣਾਈ ਹੈ, ਕਿਉਂਕਿ ਸਾਰੀ ਜ਼ਿੰਦਗੀ ਸਾਹਮਣੇ ਹੈ, ਮੋਇਆਂ ਨੂੰ ਮੋੜਿਆ ਨਹੀਂ ਜਾ ਸਕਦਾ, ਪਰ ਇਹ ਬਹੁਤ ਅੱਛਾ ਉਦਮ ਹੈ। ਤੇ ਮੇਰੀ ਗੁਜ਼ਾਰਿਸ਼ ਹੈ ਇਸ ਪ੍ਰੋਗਰਾਮ ਨੂੰ ਸੁਣਨ ਵਾਲੇ ਸੱਜਣਾਂ ਨੂੰ ਜਾਂ ਸਭ ਨੂੰ, ਆਪਾਂ ਨੂੰ, ਕਿਉਂਕਿ ਆਪਾਂ ਵੀ ਸੁਸਾਇਟੀ ਦਾ ਹਿੱਸਾ ਆ, ਕਿ ਆਪਾਂ ਅਜਿਹੇ ਮਾਮਲਿਆਂ 'ਚ ਬੇਲੋੜੀਆਂ ਗੱਲਾਂ ਬਣਾਉਣ ਤੋਂ ਗੁਰੇਜ਼ ਕਰੀਏ। ਕਿਸੇ ਦੇ ਘਰੇ ਕਿਸੇ ਵੀ ਰੂਪ 'ਚ ਖੁਸ਼ੀਆਂ ਆਉਂਦੀਆਂ ਨੇ ਨਾ, ਤਾਂ ਇਹ ਮਾੜਾ ਨਹੀਂ ਹੈ। ਸੋ ਇਸੇ ਕਰਕੇ ਸਰਬੱਤ ਦੇ ਭਲੇ ਵਾਲੀ ਸੋਚ ਰੱਖਣੀ ਚਾਹੀਦੀ ਹੈ। ਸੋ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਨੇ, ਕਿਸੇ ਦੇ ਵੀ ਸਰੀਰ 'ਚ ਕੋਈ ਕਮੀ ਹੋ ਸਕਦੀ ਹੈ। ਸੋ ਇਸ ਕਰਕੇ ਇਹ ਜਿਹੜਾ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੇ ਇਹ ਕਦਮ ਚੁੱਕਿਆ, ਮੇਰਾ ਖਿਆਲ ਆ ਇਹ ਇੱਕ ਉਦਾਹਰਨ ਬਣੇਗਾ ਤੇ ਲੋਕ ਇਸ ਨੂੰ ਐਪਰੀਸ਼ੀਏਟ ਵੀ ਕਰਨਗੇ। ਸੋ ਉਮੀਦ ਕਰਦੇ ਹਾਂ ਸੋ ਉਹਨਾਂ ਦੇ ਘਰੇ ਫਿਰ ਕਿਲਕਾਰੀਆਂ ਆਉਣ, ਕਿਤੇ ਨਾ ਕਿਤੇ ਪਰਿਵਾਰ ਦਾ ਦੁੱਖ ਜਿਹੜਾ ਉਹ ਘਟੇ, ਸੋ ਤੰਦਰੁਸਤ ਹੋਵੇ ਸਭ ਕੁਛ, ਇਹ ਉਮੀਦ ਕਰਦੇ ਹਾਂ।